ਅੰਮ੍ਰਿਤਸਰ ਵਿੱਚ ਦਿਨ ਦਿਹਾੜੇ ਇੱਕ ਵੱਡਾ ਰੋਡ ਹਾਦਸਾ ਹੋਇਆ, ਜਿੱਥੇ ਤਰਨਤਾਰਨ ਰੋਡ ਤੋਂ ਸਾਹਮਣੇ ਤੋਂ ਆਏ ਇੱਕ ਤੇਜ਼ ਰਫ਼ਤਾਰ ਕਾਰ ਦੀ ਟਰੱਕ ਵਿੱਚ ਵੱਜਣ ਨਾਲ ਭਿਆਨਕ ਹਾਦਸੇ ਵਿੱਚ ਕਾਰ ਸਵਾਰ ਦੀ ਮੌਕੇ ਤੇ ਮੌਤ ਹੋ ਗਈ। ਚਸ਼ਮਦੀਦ ਲੋਕਾਂ ਦਾ ਕਹਿਣਾ ਹੈ ਕਿ ਕਾਰ ਸਵਾਰ ਤੇਜ਼ੀ ਨਾਲ ਕਾਰ ਚਲਾ ਕੇ ਸਾਹਮਣੇ ਤੋਂ ਆ ਰਿਹਾ ਸੀ ਤੇ ਟਰੱਕ ਨਾਲ ਟੱਕਰ ਹੋਈ। ਹਾਦਸਾ ਇੰਨਾ ਜ਼ਿਆਦਾ ਭਿਆਨਕ ਸੀ ਕਿ ਕਾਰ ਚਾਲਕ ਦੀ ਮੌਕੇ ਤੇ ਹੀ ਮੌਤ ਹੋ ਗਈ। ਇਸ ਮੌਕੇ ਚਸ਼ਮਦੀਦਾਂ ਦਾ ਕਹਿਣਾ ਹੈ ਕਿ ਤਰਨਤਾਰਨ ਰੋਡ ਸਿੰਗਲ ਰੋਡ ਹੈ ਤੇ ਇਸ ਦੇ ਉੱਪਰ ਹੈਵੀ ਵਹੀਕਲਾਂ ਦਾ ਆਉਣਾ ਜਾਣਾ ਆਮ ਹੈ ਤੇ ਇਸ ਲਈ ਸਾਵਧਾਨੀ ਵਰਤਣੀ ਜ਼ਰੂਰੀ ਹੈ ਤੇ ਲਾਪਰਵਾਹੀ ਕਾਰਨ ਇਹ ਕਾਰ ਚਾਲਕ ਦੀ ਜਾਨ ਗਈ ਹੈ।
ਹਾਂਜੀ ਭਾਈ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਸਪਾਲ ਸਿੰਘ।
ਕੀ ਗੱਲਬਾਤ ਹੋਈ ਤਰਨ ਤਾਰਨ ਰੋਡ ਤੇ?
ਗੱਲਬਾਤ ਮੈਂ ਜੀ ਅੰਮ੍ਰਿਤਸਰ ਤੋਂ ਆਉਣ ਡਿਆ ਸਾਂ ਤੇ ਮੈਂ ਵੀ ਮੌਕੇ ਤੇ ਜਦੋਂ ਇੱਥੇ ਦੇਖਿਆ ਤੇ ਬਹੁਤ ਭਾਰੀ ਨੁਕਸਾਨ ਹੋਇਆ ਸੀ, ਕਾਫੀ ਵੱਡਾ ਨੁਕਸਾਨ ਹੋਇਆ ਸੀ।
ਜੀ। ਹੂੰ।
ਇਹ ਗੱਡੀ ਵਾਲਾ ਵੀਰ ਇੱਧਰੋਂ ਆਉਣ ਡਿਆ ਸੀ ਤੇ ਉੱਧਰੋਂ ਟਰੱਕ ਵਾਲਾ ਆਉਣ ਡਿਆ ਸੀ।
ਹੂੰ।
ਟਰੱਕ ਵਾਲਾ ਤੇ ਚਲੋ ਫਿਰ ਵੀ ਆਪਣੀ ਜਗ੍ਹਾ ਬਿਲਕੁਲ ਸਹੀ ਖਲੋਤਾ, ਕਿਉਂਕਿ ਗੱਡੀ ਵਾਲਾ ਵੀਰ ਥੋੜ੍ਹਾ ਕੁ ਤੇਜ਼ ਸੀ ਤੇ ਤਦ ਕਰਕੇ ਉਹ ਵੀਰ ਦੀ ਡੈਥ ਹੋ ਗਈ।
ਅੱਛਾ ਜੀ। ਤੁਹਾਡੇ ਸਾਹਮਣੇ ਐਕਸੀਡੈਂਟ ਹੋਇਆ?
ਨਹੀਂ, ਮੈਂ ਥੋੜ੍ਹਾ ਥੋੜ੍ਹਾ ਪਿੱਛੇ ਸਾਂ ਜ਼ਿਆਦਾ।
ਅੱਛਾ ਜੀ।
ਹਾਂਜੀ, ਫਿਰ ਐਕਸੀਡੈਂਟ।
ਤੁਹਾਡੇ ਮੌਤ ਹੋ ਗਈ ਸੀ ਜਦੋਂ ਤੁਸੀਂ ਦੇਖਿਆ?
ਹਾਂਜੀ ਵੀਰ ਜੀ, ਉਦੋਂ ਤਾਂ ਮੌਤ ਹੋ ਗਈ ਸੀ। ਉਦੋਂ ਕਾਫੀ ਜਾਣੇ ਇਕੱਠੇ ਹੋਏ ਤੇ ਫਿਰ ਵੀ ਮੈਂ ਉਹਨਾਂ ਵੀਰਾਂ ਦੇ ਜਦੋਂ ਦੇਖਿਆ ਤੇ ਫਿਰ ਉਹ
ਤੇ ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ?
ਨਹੀਂ ਨਹੀਂ ਭਾਜੀ, ਪੁਲਿਸ ਤੇ ਉਹ ਭਾਜੀ ਅੱਧੇ ਘੰਟੇ ਬਾਅਦ ਪੁਲਿਸ ਆਈ, ਕਿਉਂਕਿ ਭਗਵੰਤ ਮਾਨ ਨੂੰ ਵੀ ਮੈਂ ਜਿੱਥੋਂ ਤਾਈਂ ਵੀ ਮੇਰੀ ਵੀਡੀਓ ਜਾਂਦੀ, ਮੈਂ ਭਗਵੰਤ ਮਾਨ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦਾ ਵੀ ਆਪਾਂ ਵਾਅਦੇ ਵੱਡੇ ਵੱਡੇ ਕਰ ਲੈਂਦੇ ਆ ਤੇ ਪਰ ਵਾਅਦਿਆਂ ਤੇ ਜ਼ਰੂਰ ਕਿਉਂਕਿ ਚੱਲਿਆ ਕਰੀਏ, ਮੰਨ ਲਓ ਖਰੇ ਹੋਈਏ ਉਹ ਵਾਅਦਿਆਂ ਤੇ, ਕਿਉਂਕਿ ਝੂਠੇ ਦਲਾਸੇ ਜਿਹੜੇ ਦੇਣੇ ਤੇ ਝੂਠੇ ਦਲਾਸੇ ਦੇ ਕੇ ਵੋਟਾਂ ਲੈਣੀਆਂ, ਮੈਨੂੰ ਉਹ ਚੰਗਾ ਨਹੀਂ ਕੰਮ ਲੱਗਦਾ, ਕਿਉਂਕਿ ਤੁਹਾਡਾ ਫਰਜ਼ ਉਸ ਤਰ੍ਹਾਂ ਭਗਵੰਤ ਮਾਨ ਕਹਿੰਦਾ ਵੀ ਮੈਂ ਆਲੇ ਦੁਆਲੇ ਗੱਡੀਆਂ ਘੁਮਾਉਣਾ, ਅੱਜ ਕਿੱਥੇ ਗਈਆਂ ਉਹਦੀਆਂ ਗੱਡੀਆਂ? ਮੰਨ ਲਓ ਅੱਜ ਕਿੱਥੇ? ਅੱਧੇ ਘੰਟੇ ਬਾਅਦ ਪ੍ਰਸ਼ਾਸਨ ਆਇਆ ਵਾ। ਪ੍ਰਸ਼ਾਸਨ ਨੇ ਵੀ ਕੀ ਕੀਤਾ, ਇੱਥੇ ਵੀਰ ਨੌ ਨੌਜਵਾਨ ਆ, ਉਹਨਾਂ ਨੇ ਸਾਰੇ ਡਾਕੂਮੈਂਟ ਲੱਭ ਕੇ ਤੇ ਫੇਰ ਗੱਲਬਾਤ ਕੀਤੀ ਆ। ਤੇ ਮੈਂ ਸਰਕਾਰਾਂ ਨੂੰ ਹੱਥ ਜੋੜ ਕੇ ਦੁਬਾਰਾ ਫੇਰ ਬੇਨਤੀ ਕਰਦਾ ਵੀ ਜ਼ਰੂਰ ਜੇ ਵੋਟਾਂ ਵੀ ਲੈਣੀਆਂ ਹੁੰਦੀਆਂ ਨਾ, ਥੋੜ੍ਹਾ ਕੁ ਖਰੇ ਉਤਰਿਆ ਕਰੋ, ਕਿਉਂਕਿ ਝੂਠੇ ਸੰਗਤ ਨੂੰ ਦਲਾਸੇ ਨਹੀਂ ਦੇਈਦੇ ਹੁੰਦੇ। ਕਿੱਡਾ ਵੱਡਾ ਹਾਦਸਾ ਹੋਇਆ ਤੇ ਪ੍ਰਸ਼ਾਸਨ ਹੁਣ ਪਹੁੰਚਿਆ।
ਕੀ ਲੱਗਦਾ ਕਿ ਇਹ ਐਕਸੀਡੈਂਟ ਤੇਜ਼ ਗਤੀ ਦਾ ਕਾਰਨ?
ਹਾਂਜੀ, ਇੱਕ ਇੱਕ ਮੈਂ ਬੇਨਤੀ ਕਰਦਾ ਵਾਂ ਵੀ ਇਹ ਰੋਡ ਵੱਡਾ ਹੋਣਾ ਚਾਹੀਦਾ, ਕਿਉਂਕਿ ਕਿੰਨਾ ਮੰਨ ਲਓ ਕਿੰਨੀਆਂ ਗੱਡੀਆਂ ਨਿਕਲਦੀਆਂ, ਕਿੰਨੀਆਂ ਜਾਂਦੀਆਂ, ਮੰਨ ਲਓ ਛੋਟਾ ਜਿਹਾ ਰੋਡ ਆ ਤੇ ਭਗਵੰਤ ਮਾਨ ਨੂੰ ਚਾਰ ਸੌ ਚਾਰ ਸੌ ਗੱਡੀ ਦਾ ਤੇ ਪਤਾ, ਤੇ ਕੀ ਗੱਲ ਇੱਥੇ ਨਹੀਂ ਪਤਾ? ਹੁਣ ਉਹ ਨੌਜਵਾਨ ਦੀ ਮੌਤ ਹੋ ਗਈ ਆ, ਉਹ ਵੀ ਤਾਂ ਕਿਸੇ ਦਾ ਬੇਟਾ ਸੀ ਨਾ।
ਹੂੰ।
ਆਪਣੇ ਆਪ ਨੂੰ ਤੇ ਉਹ ਬੜਾ ਕਹਿਣ ਡਿਆ ਮੈਂ ਸੀਐਮ ਮੈਂ ਜੋ ਵੀ ਲਾ ਲਓ।
ਲੋਕਾਂ ਨੂੰ ਕੀ ਕਹਿਣਾ ਚਾਹੋਗੇ ਵੀ ਗੱਡੀਆਂ ਤੇਜ਼ ਨਹੀਂ ਚਲਾਉਣੀ ਚਾਹੀਦੀਆਂ, ਕਿਉਂਕਿ ਅੱਜ ਜਿਹੜੇ ਦੇਖਿਆ ਗਿਆ ਗੱਡੀ ਤੇਜ਼ ਕਾਰਨ ਦੱਸਿਆ ਗਿਆ?
ਮੈਂ ਤਾਂ ਲੋਕਾਂ ਨੂੰ ਮੈਂ ਨਾ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਸਾਰੇ ਮੇਰੇ ਭਰਾ ਵਾ, ਐਡੀ ਜ਼ੋਰ ਨਾਲ ਨਾਲ ਨਾ ਆਇਆ ਕਰੋ, ਕਿਉਂਕਿ ਦਸ ਮਿੰਟ ਘਰੋਂ ਪਹਿਲਾਂ ਚੱਲ ਪਿਆ ਕਰੀਏ ਤੇ ਵਧੀਆ।
ਹੂੰ।
ਹੁਣ ਚਲੋ ਚਾਹੇ ਟਰੱਕ ਵਾਲੇ ਦੀ ਚਾਹੇ ਟਰੱਕ ਵਾਲੇ ਦੀ ਗਲਤੀ ਲਾ ਲਓ, ਚਾਹੇ ਉਹ ਵੀਰ ਦੀ ਲਾ ਲਓ, ਹੁਣ ਹਾਦਸਾ ਤੇ ਹੋ ਗਿਆ ਨਾ, ਜਾਨ ਚਲੀ।
ਚਲੋ ਠੀਕ ਹੈ ਭਾਜੀ, ਓਕੇ ਜੀ, ਓਕੇ। ਆਈਡੀਆਂ ਲਾਓ ਆਈਡੀਆਂ।
ਹਾਂਜੀ ਵੀਰ ਜੀ, ਕੀ ਨਾਮ ਜੀ ਆਪਣਾ?
ਵੀਰ ਜੀ, ਨਾਮ ਮੇਰਾ ਪੰਜਾਬ ਸਿੰਘ ਆ।
ਹਾਂਜੀ,
ਬਾਈ, ਇਹ ਰੋਡ ਸਾਡਾ ਬਹੁਤ ਹੈਵੀ ਵਗਦਾ, ਬਹੁਤ ਜ਼ਿਆਦਾ ਵਾ।
ਕਿਹੜਾ ਰੋਡ ਹੈ, ਕੀ ਗੱਲਬਾਤ ਕੀ ਹੋਈ ਹੈ ਭਾਜੀ?
ਇਹ ਤਰਨ ਤਾਰਨ ਰੋਡ ਆ, ਤਰਨਤਾਰਨ ਰੋਡ ਅੰਮ੍ਰਿਤਸਰ ਨੂੰ ਜਾਂਦਾ, ਠੀਕ ਆ?
ਅੱਗੇ ਨੂੰ ਬੋਲਣ ਦੋ। ਹਾਂਜੀ
ਇੱਧਰ ਜਲੰਧਰ ਨੂੰ ਹਰ ਬੰਨੇ ਨਿਕਲ ਜਾਂਦਾ।
ਹਾਂਜੀ।
ਬਾਈ, ਇਹ ਰੋਡ ਵੇਖੋ ਤੁਸੀਂ, ਆ ਕੈਮਰਿਆਂ ਦੇ ਵਿੱਚ ਰੋਡ ਦਿਖਾਓ, ਠੀਕ ਆ? ਇਹ ਰੋਡ ਬਹੁਤ ਹੈਵੀ ਵਗਦਾ, ਬਹੁਤ ਬਹੁਤ ਜ਼ਿਆਦਾ, ਠੀਕ ਆ?
ਆਈਡੀ ਨਹੀਂ ਆ ਰਹੀ।
ਅਸਲ ਟ੍ਰੈਫਿਕ ਬਹੁਤ ਜ਼ਿਆਦਾ ਹੈ ਬਾਈ, ਪਤਾ ਕਿਸੇ ਨੂੰ ਨਹੀਂ ਲੱਗਦਾ।
ਇਹ ਜਿੰਨਾ ਇੱਕ ਤਾਂ
ਇਹ ਐਕਸੀਡੈਂਟ ਹੋਇਆ
ਇਹ ਐਕਸੀਡੈਂਟ ਕਿ
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਰੋਡ ਤੇ ਵਗਦਾ ਨਾ, ਜਿੰਨਾ ਵੀ ਮਾਲ ਗੱਡੀਆਂ ਵਾ, ਜਿੰਨੀਆਂ ਵੀ ਮਾਲ ਗੱਡੀਆਂ ਵਾ, ਆਹ ਰੋਡ ਤੇ ਆਉਂਦੀਆਂ ਵਾ।
ਇਧਰ ਕਰ ਲਾ।
ਜਿਹੜਾ ਹਾਈਵੇ ਰੋਡ ਬਣਾਏ ਆ, ਉਧਰ ਗੱਡੀਆਂ ਕੱਢਣ। ਆ ਆ ਗੱਡੀਆਂ ਰੋਡ ਆ ਰੋਡ ਕੱਢਣ ਵਾਲੀਆਂ ਗੱਡੀਆਂ।
ਭਾਜੀ, ਇਹ ਜਿਹੜਾ ਐਕਸੀਡੈਂਟ ਹੋਇਆ, ਕਿਹੜੀ ਗੱਡੀ ਦਾ, ਕਿਹਦੇ ਨਾਲ ਵੱਜਿਆ ਇਹ ਐਕਸੀਡੈਂਟ?
ਆਹ ਟਰੱਕ ਲੱਗਾ ਹੋਇਆ
ਇਹ ਬਾਈ, ਆਹ ਟਰੱਕ ਦਾ ਹਾਲ ਦਿਖਾਓ,
ਅੱਛਾ ਜੀ।
ਪਿੱਛੇ ਨਾਲ ਆ ਗੱਡੀ ਡੇਢ ਸੌ ਦੀ ਸਪੀਡ ਦੇ ਵਿੱਚ ਨਾਲ ਓਵਰਟੇਕ ਹੋ ਕੇ ਗੱਡੀ ਵੱਜੀ ਆ ਨਾਲ।
ਟਰੱਕ ਦਾ ਕੀ ਹਾਲ ਪਿਆ।
ਤੇ ਗੱਡੀ ਵਿੱਚ ਕਿੰਨੇ ਜਣੇ, ਕੁਝ ਪਤਾ ਲੱਗਿਆ ਕੋਈ ਸਵਾਰ?
ਕੱਲਾ ਹੀ
ਇੱਕ ਬੰਦਾ ਹੀ ਬੰਦਾ ਕੱਲਾ ਸਿੰਗਲ।
ਡੈਥ ਹੋ ਗਈ।
ਕੱਲਾ ਮੁੰਡੇ ਦੀ ਹਾਲ ਵੇਖੋ ਜਾ ਕੇ।
ਹਾਂਜੀ, ਮੇਰੀ ਗੱਲ ਸੁਣੋ, ਆਹ ਕੁੜੀ ਵਾ ਰੋਡ ਮਾਲ ਗੱਡੀਆਂ ਵਾਸਤੇ ਆ, ਵੇਖੋ ਕਿੱਡੇ ਕਿੱਡੇ ਕੁੜੀ ਹਵੇ ਤੰਦੂਰੀ ਵਾਲੇ ਪਹਾੜ ਪੜੇ ਹੋਏ ਇਹਦੇ ਵਿੱਚ।
ਤੇ ਮੌਕੇ ਇੱਕ ਮਿੰਟ ਭਾਜੀ।
ਭਾਜੀ, ਕਿੰਨੇ ਵਜੇ?
ਚਲੋ ਬੰਦ ਕਰ, ਬਾ- ਗੱਲ ਕਰਨੀ ਹੈ।
ਸਤਿ ਸ੍ਰੀ ਅਕਾਲ, ਅਹ ਸਤਿ ਸ੍ਰੀ ਅਕਾਲ ਜੀ।
ਹਾਂਜੀ ਭਾਈ, ਕੀ ਨਾਮ ਹੈ ਤੁਹਾਡਾ?
ਮੈਂ ਨਾਮ ਸਿਮਰਨਜੀਤ ਸਿੰਘ ਹੈ ਜੀ।
ਹਾਂਜੀ, ਇਹ ਕਿਹੜਾ ਰੋਡ ਹੈ, ਕੀ ਗੱਲਬਾਤ ਹੋਈ ਹੈ?
ਸਾਹਿਬ ਮੈਨੂੰ ਕਹਿੰਦੇ। ਇਹ ਤਰਨਤਾਰਨ ਰੋਡ ਹੈ ਜੀ।
ਹਾਂਜੀ, ਕੀ ਗੱਲਬਾਤ ਹੋਈ?
ਵੀਰ ਜੀ, ਗੱਲ ਇਦਾਂ, ਇਹ ਰੋਡ ਹਾਈਵੇ ਰੋਡ ਆ ਵੱਡੇ ਭਾਜੀ, ਇਹ ਹਾਈਵੇ ਰੋਡ ਆ ਤੇ ਹਾਈਵੇ ਰੋਡ ਤੇ ਭਾਜੀ ਗੱਡੀਆਂ ਵੱਧ ਸਪੀਡ ਤੇ ਚੱਲਣ ਡੀਆਂ ਆ।
ਆਈਡੀ ਯਾਰ ਆ ਨਹੀਂ ਰਹੀ। ਹਾਂਜੀ ਜੀ। ਹੂੰ ਹੂੰ
ਜਿਹੜਾ ਨੁਕਸਾਨ ਹੋਇਆ, ਉਹ ਵੱਧ ਸਪੀਡ ਦੇ ਕਰਕੇ ਨੁਕਸਾਨ ਹੋਇਆ ਜੀ,
ਚੱਲੀ ਤੇ ਕਾਰ ਆ ਸਪੀਡ ਵੱਧ
ਹਾਂ
ਠੀਕ ਹੈ ਜੀ।
ਨਾ, ਹੁਣ ਗੱਡੀ ਵਾਲਾ ਥੋੜਾ ਇੰਨੀ ਸਪੀਡ ਨਾਲ।
ਅਸੀਂ ਖੁਦ ਡਰਾਈਵਰ ਭਾਜੀ, ਵੱਡਾ ਮੈਂ ਟਰੱਕ ਡਰਾਈਵਰ ਮੈਂ।
ਜੀ ਜੀ
ਤੇ ਦੇਖੋ, ਮੇਰੀ ਗੱਲ ਸੁਣੋ, ਉਹ ਗੱਡੀ ਆਪ ਤੁਸੀਂ ਖੁਦ ਜਾਜਾ ਜਾਇਜ਼ ਲਓ, ਉਹਦੀ ਸਾਈਡ ਵੇਖੋ ਤੇ ਗੱਡੀ ਵੇਖੋ ਕਿੱਥੇ ਵੱਜੀ ਆ ਗਈ।
ਉਹਦੀ ਸਾਈਡ ਵੇਖੋ ਕਿੱਥੇ ਆ।
ਜੀ ਜੀ
ਭਾਜੀ, ਨੁਕਸਾਨ ਹੋਇਆ ਸਾਡੇ ਬੰਦੇ ਦਾ, ਠੀਕ ਹੈ।
ਜੀ
ਅਸੀਂ ਇਹ ਕਹਿੰਦੇ ਆ ਕਿ ਸਾਡੇ ਬੰਦੇ ਦੀ ਗਲਤੀ ਆ।
ਜੀ।
ਗਲਤੀ ਭਾਜੀ ਤੁਸੀਂ ਆਪ ਦੇਖ ਸਕਦੇ ਹੋ, ਆਪ ਚੈੱਕ ਕਰ ਸਕਦੇ ਹੋ ਕਿ ਗਲਤੀ ਹੈ ਕਿਹਦੀ ਆ, ਠੀਕ ਹੈ ਜੀ। ਇਹ ਹਾਈਵੇ ਰੋਡ ਦੇ ਉੱਤੇ ਭਾਜੀ ਡਬਲ ਰੋਡ ਚਾਹੀਦਾ ਹੈਗਾ।
ਠੀਕ ਹੈ। ਹਾਂਜੀ ਹਾਂ, ਯੂਨੀਫਾਰਮ ਠੀਕ ਹੈ। ਅ,
ਦੇਖੋ ਜੀ, ਹਾਲੇ ਅਸੀਂ ਮੌਕੇ ਤੇ ਆਏ ਆ, ਅਜੇ ਕਾਰਵਾਈ ਚੱਲ ਰਹੀ ਹੈ।
ਹਾਂਜੀ,
ਟਰੱਕ ਦਾ ਤੇ ਕਾਰ ਦਾ ਐਕਸੀਡੈਂਟ ਹੋਇਆ ਹੈ।
ਕੀ ਲੱਗਦਾ ਕਿ ਤੇਜ਼ ਗਤੀ ਦਾ ਕਾਰਨ ਬਣਿਆ ਐਕਸੀਡੈਂਟ?
ਤੇਜ਼ ਤਾਂ ਲੱਗਦਾ ਜੀ।
ਹਾਂਜੀ।
ਸਰ, ਕੀ ਹਾਲਾਤ ਕੀ ਨੇ ਕਾਰ ਡਰਾਈਵਰ ਦੇ ਤੇ ਟਰੱਕ ਡਰਾਈਵਰ ਦੇ?
ਕਾਰ ਡਰਾਈਵਰ ਤੇ ਤੇ ਧੌਣ ਹੀ ਨਾਲੋਂ ਅਲੱਗ ਹੋ ਗਈ ਧੜ ਨਾਲੋਂ ਤੇ ਕਾਰ ਬਿਲਕੁਲ ਹੀ ਡੈਮੇਜ ਹੋ ਗਈ ਸੌ ਪਰਸੈਂਟ।
ਓ ਪਰਿਵਾਰਕ ਮੈਂਬਰ ਪਹੁੰਚੇ?
ਨਹੀਂ, ਅਜੇ ਨਹੀਂ ਆ ਰਹੇ ਆ।
ਤੇ ਟਰੱਕ ਡਰਾਈਵਰ ਦੇ?
ਟਰੱਕ ਡਰਾਈਵਰ ਤਾਂ ਟਰੱਕ ਦਾ ਵੀ ਕਾਫੀ ਨੁਕਸਾਨ ਆ, ਅਗਲੇ ਪਹੀਏ ਦੋਨੇ ਲੱਥ ਗਏ ਆ ਤੇ ਟਰੱਕ
ਜੀ।
ਤੇ ਹਿਰਾਸਤ ਚ ਹੈ ਟਰੱਕ ਡਰਾਈਵਰ ਜਾਂ ਕਿੱਦਾਂ?
ਡਰਾਈਵਰ ਭੱਜ ਗਿਆ ਮੌਕੇ ਤੋਂ। ਨਹੀਂ, ਮੌਕੇ ਤੇ ਭੱਜ ਗਿਆ ਛੱਡ ਕੇ।
ਤੇ ਕੋਈ ਪਹਿਚਾਣ ਹੋਈ ਹੈ ਜੀ ਕਾਰ ਡਰਾਈਵਰ ਦੀ?
ਤੇ ਕਾਰ ਵਾਲੇ ਦੀ ਪਛਾਣ ਹੋ ਗਈ ਹੈ।
ਹਾਂਜੀ।
ਕੀ ਨਾਮ ਹੈ ਉਹਨਾਂ ਦਾ ਜੀ, ਕਿੱਥੋਂ ਦੇ ਰਹਿਣ ਵਾਲੇ ਆ?
ਹਣੀ ਆਈਡੀ ਲੈ ਆਈ।
ਹੈਗਾ ਜੀ ਸਾਹਿਬਪ੍ਰੀਤ ਸਿੰਘ, ਬਾਪ ਦਾ ਨਾਂ ਹੈਗਾ ਜੀ ਰਵਿੰਦਰ ਸਿੰਘ,
ਇੱਕ ਮਿੰਟ, ਇੱਕ ਮਿੰਟ, ਟਰੱਕ ਲੰਘ ਲੈਣ ਦਿਓ।
ਵਾਸੀ ਸੁਲਤਾਨਵਿੰਡ ਰੋਡ, ਅਜੀਤ ਨਗਰ, ਹਾਊਸ ਨੰਬਰ ਚਾਲੀ।
ਹਾਂਜੀ,
ਸਰ, ਕਾਰ ਵਾਲੇ ਦੀ ਪਛਾਣ ਕੀ ਹੈ ਜੀ, ਦੱਸੋ ਜੀ।
ਹੈਗਾ ਜੀ ਸਾਹਿਬਪ੍ਰੀਤ ਸਿੰਘ ਸਨ of Ravinder Singh, ਵਾਸੀ ਮਕਾਨ ਨੰਬਰ ਚੁਰੰਜਾ, ਅ, ਅਜੀਤ ਨਗਰ, ਸੁਲਤਾਨਵਿੰਡ ਰੋਡ, ਅੰਮ੍ਰਿਤਸਰ।
ਦੁਬਾਰਾ ਦੱਸ ਜੀ। ਹੂੰ ਜੀ। ਓਕੇ ਜੀ।
ਤੇ ਕੀ ਕਾਰਵਾਈ ਕੀ ਕੀਤੀ ਜਾ ਰਹੀ ਹੈ ਪੁਲਿਸ ਵੱਲੋਂ ਮੁੱਢਲੀ?
ਕਾਰਵਾਈ ਅੱਜ ਤਾਂ ਮੌਕੇ ਤੇ ਪਹੁੰਚੀ ਆ ਜੀ, ਫੋਟੋਗ੍ਰਾਫੀ ਕਰ ਲਈ ਹੈ, ਗੱਡੀਆਂ ਪਾਸੇ ਕਰਾ ਰਹੇ ਆ।
ਜੀ। ਜੀ।
ਬੋਡੀ ਕਾਰ ਦੇ ਵਿੱਚ ਫਸੀ ਪਈ ਪੂਰੀ, ਉਹਨੂੰ ਕੱਢ ਕੇ ਤੇ ਹਸਪੀਟਲ ਭੇਜ ਰਹੇ ਆ।
ਸਰ, ਜਿਹੜਾ ਹਾਦਸਾ ਹੋਇਆ ਕਿਸ ਜਗ੍ਹਾ ਤੇ ਹੋਇਆ? ਇਸ ਜਗ੍ਹਾ ਦਾ ਦੱਸ ਦਿਓ।
ਇਹ ਜਗ੍ਹਾ ਹੈਗੀ ਹੈ ਜੀ ਬਾਬਾ ਨੋਹ ਸਿੰਘ ਦੀ ਸਮਾਧ ਤੋਂ ਥੋੜਾ ਅੱਗੇ ਆ, ਅ, ਗਰਵਾਲੀ ਪਿੰਡ ਦਾ ਰਕਬਾ ਹੈਗਾ ਜੀ।
ਠੀਕ ਹੈ, ਠੀਕ।